ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਤੇਰ੍ਹਵਾਂ ਭਾਗ ਪੜ੍ਹਾਂਗੇ। ਮੱਸਾ ਮਾਰਿਓ ਜਿਨ ਸਿੰਘਨ ਆਨ ਸੋ ਹਮਕੋ ਦੇਹ। ਇੱਧਰ ਪੰਜਾਬ ਵਿੱਚ ਮੱਸੇ ਦੇ ਮਾਰੇ ਜਾਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਲੁਕ ਛਿਪ ਕੇ ਬੈਠੇ ਸਿੰਘਾਂ ਨੇ ਵੀ ਖੁਸ਼ੀਆਂ ਵਿੱਚ ਜੈਕਾਰੇ ਛੱਡੇ। ਪੰਥ ਮੁੜ ਝਾੜਾਂ ਬੇਲਿਆਂ ਵਿੱਚੋਂ ਬਾਹਰ ਆਉਣ ਲੱਗਾ। ਦੁਸ਼ਟਾਂ ਦੇ ਘਰਾਂ ਵਿੱਚ ਸੱਥਰ ਵਿਛੇ ਹੋਏ ਸਨ। ਚੁਗਲਾਂ, ਮੁਖਬਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਉਹਨਾਂ ਦਾ ਡਰ ਜਾਇਜ਼ ਵੀ ਸੀ, ਜਦ ਮੱਸੇ ਵਰਗੇ ਤਾਕਤਵਰ ਚੌਧਰੀ ਹੀ ਮਹਿਫੂਜ਼ ਨਹੀਂ ਸਨ। ਜਦ ਇੰਨੇ ਵੱਡੇ ਮੁਗਲਈ ਘੇਰੇ ਵਿੱਚ ਰੰਗੜ ਦਾ ਸਿਰ ਸਿੰਘ ਲਾਹ ਕੇ ਲੈ ਗਏ ਸਨ, ਤਾਂ ਚੁਗਲ, ਮੁਖਬਰ ਕਿਹੜੇ ਬਾਗ ਦੀ ਮੂਲੀ ਸਨ? ਮੱਸੇ ਦਾ ਆਪਣਾ ਬਹੁਤ ਵੱਡਾ ਪਰਿਵਾਰ ਸੀ, ਜੋ ਮੱਸੇ ਦੀ ਬਿਨਾਂ ਸਿਰ ਵਾਲੀ ਲਾਸ਼ ਕੋਲ ਬੈਠਾ ਵਿਰਲਾਪ ਕਰ ਰਿਹਾ ਸੀ। ਗੁੱਸੇ ਵਿੱਚ ਆ ਕੇ ਪਰਿਵਾਰ ਦੇ ਕੁਝ ਜੀਆਂ ਨੇ ਮੱਸੇ ਦਾ ਧੜ ਚੁੱਕਿਆ ਤੇ ਲਾਹੌਰ ਲਿਜਾ ਕੇ ਜ਼ਕਰੀਏ ਦੇ ਦਰਾਂ ਅੱਗੇ ਰੱਖ ਦਿੱਤਾ। ਉਹਨਾਂ ਰੌਲਾ ਪਾ ਦਿੱਤਾ ਕਿ ਜਦ ਤੱਕ ਮੱਸੇ ਦੇ ਖੂਨੀਆਂ ਨੂੰ ਫੜਿਆ ਨਹੀਂ ਜਾਂਦਾ, ਤਦ ਤੱਕ ਉਹ ਧੜ ਨੂੰ ਨਹੀਂ ਦਫਨਾਉਣਗੇ। ਸਾਡੇ ਦੋਖੀਆਂ ਨੂੰ ਫੜ ਕੇ ਉਹਨਾਂ ਦੇ ਟੋਟੇ-ਟੋਟੇ ਕਰ ਕਰੋ ਤੇ ਸਾਨੂੰ ਨਿਆਂ ਦਿਓ। ਸਾਰਾ ਪਰਿਵਾਰ ਖਾਨੂ ਤੋਂ ਇਹ ਮੰਗ ਕਰ ਰਿਹਾ ਸੀ। ਗੱਲ ਖਾਨੂ ਦੇ ਵੀ ਵੱਸੋਂ ਬਾਹਰ ਹੋ ਚੁੱਕੀ ਸੀ। ਖਬਰ ਤਾਂ ਖਾਨੂ ਤੀਕ ਪਹਿਲਾਂ ਹੀ ਪਹੁੰਚ ਚੁੱਕੀ ਸੀ, ਪਰ ਮੱਸੇ ਦੀ ਬਿਨਾਂ ਸਿਰ ਵਾਲੀ ਲਾਸ਼ ਦੇਖ ਕੇ ਤਾਂ ਮਾਨੋ ਉਹ ਸੁਰਤ ਭੁਲਾ ਬੈਠਾ। ਦੋ ਸਿੰਘ ਪਤਾ ਨਹੀਂ ਕਿੱਧਰੋਂ ਪ੍ਰਗਟ ਹੋਏ ਤੇ ਇੰਨੇ ਸਖਤ ਘੇਰੇ ਵਿੱਚੋਂ ਚੌਧਰੀ ਮੱਸੇ ਦਾ ਸਿਰ ਵੱਢ ਕੇ ਲੈ ਗਏ। ਇਸ ਗੱਲ ਨੇ ਖਾਨੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਸੀ। ਸਿੰਘਾਂ ਨੂੰ ਖ਼ਤਮ ਕਰ ਦੇਣ ਦੀਆਂ ਟਾਹਰਾਂ ਮਾਰਨ ਮਾਰਨ ਵਾਲੇ ਜ਼ਕਰੀਏ ਖਾਨ ਅੰਦਰ ਗੁੱਸੇ ਦੇ ਭਾਂਬੜ ਬਲ ਰਹੇ ਸਨ। ਉਸਨੇ ਮੱਸੇ ਦੀ ਸੁਰੱਖਿਆ ਤੇ ਜ਼ਿੰਮੇਵਾਰ ਫੌਜਦਾਰਾਂ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ। ਮੱਸੇ ਮੱਸੇ ਦਾ ਪਰਿਵਾਰ ਵੱਖ ਚੀਕ ਰਿਹਾ ਸੀ, "ਜੇ ਹਾਲਾਤ ਤੁਹਾਡੇ ਵੱਸੋਂ ਵੱਸ ਵਿੱਚ ਨਹੀਂ ਖਾਨ ਸਾਹਿਬ, ਤਾਂ ਅਸੀਂ ਚੌਧਰੀ ਸਾਹਿਬ ਦੀ ਲਾਸ਼ ਲੈ ਕੇ ਦਿੱਲੀ ਜਾਵਾਂਗੇ।" ਆਖਰ ਇਹ ਵਾਪਰ ਕਿਵੇਂ ਗਿਆ? ਤੁਸੀਂ ਅੰਨ੍ਹੇ ਹੋ ਗਏ ਸੀ? ਕਿਵੇਂ ਤੁਹਾਨੂੰ ਕਿਸੇ ਨੂੰ ਵੀ ਪਤਾ ਨਾ ਲੱਗਿਆ ਤੇ ਉਹ ਐਡਾ ਕਾਰਾ ਕਰ ਗਏ? ਖਾਨੂ ਫੌਜਦਾਰਾਂ ਤੇ ਚੀਕਿਆ। ਪਤਾ ਨਹੀਂ ਹਜ਼ੂਰ, ਉਹ ਮਾਨੋ ਅਸਮਾਨ ਵਿੱਚੋਂ ਬਾਜਾਂ ਵਾਂਗ ਝਪਟੇ ਤੇ ਚੀਤੇ ਦੀ ਰਫ਼ਤਾਰ ਨਾਲ ਆਪਣਾ ਸ਼ਿਕਾਰ ਕਰਕੇ ਦੌੜ ਗਏ, ਫੌਜਦਾਰ ਬੋਲਿਆ। ਬਾਜ, ਚੀਤੇ, ਸ਼ਿਕਾਰ, ਕੋਈ ਸ਼ਰਮ ਆ ਰਹੀ ਹੈ ਤੈਨੂੰ ਇਹ ਸਭ ਬੋਲਦੇ ਨੂੰ? ਤੇ ਜ਼ਕਰੀਏ ਨੇ ਫੌਜਦਾਰ ਨੂੰ ਨੌਕਰੀਓਂ ਕੱਢ ਕੱਢ ਦਿੱਤਾ।
ਸੱਦੋ ਉਹਨਾਂ ਸਾਰੇ ਚੁਗਲਾਂ ਤੇ ਮੁਖਬਰਾਂ ਨੂੰ, ਜਿਹੜੇ ਸਰਕਾਰੀ ਖਜ਼ਾਨੇ ਨੂੰ ਘੁਣ ਵਾਂਗ ਲੱਗੇ ਹੋਏ ਹਨ। ਉਹਨਾਂ ਸਾਰਿਆਂ ਨੂੰ ਸੱਦੋ ਜਿਹੜੇ ਸਿੰਘਾਂ ਨੂੰ ਮਰਵਾਉਣ ਬਦਲੇ ਮਿਲ ਰਹੇ ਹਕੂਮਤੀ ਸੁੱਖ ਆਰਾਮ ਮਾਣ ਰਹੇ ਨੇ। ਸਾਰੇ ਚੌਧਰੀ ਨੰਬਰਦਾਰ ਮੇਰੇ ਅੱਗੇ ਪੇਸ਼ ਕਰੋ। ਜ਼ਕਰੀਏ ਨੇ ਉਹਨਾਂ ਸਾਰੇ ਲੋਕਾਂ ਨੂੰ ਜਲਦੀ ਤੋਂ ਜਲਦੀ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਜਾਰੀ ਕਰ ਦਿੱਤਾ, ਜਿਹੜੇ ਮੁਗਲਾਂ ਨੂੰ ਸਿੰਘਾਂ ਦੀ ਸੂਹ ਦਿੰਦੇ ਸਨ ਜਾਂ ਆਪ ਸਿੰਘਾਂ ਨੂੰ ਮਾਰ ਕੇ ਹਕੂਮਤ ਤੋਂ ਵੱਡੀਆਂ ਜਗੀਰਾਂ ਹਾਸਲ ਕਰੀ ਬੈਠੇ ਸਨ। ਉਹ ਜਿਹੜੇ ਸਾਡੀਆਂ ਦਿੱਤੀਆਂ ਜਗੀਰਾਂ ਤੇ ਐਸ਼ ਪ੍ਰਸਤੀਆਂ ਕਰ ਰਹੇ ਹਨ, ਮੈਂ ਕੰਗਾਲ ਕਰ ਦਿਆਂਗਾ ਉਹਨਾਂ ਸਾਰਿਆਂ ਨੂੰ, ਸਭ ਦੀਆਂ ਜਾਇਦਾਦਾਂ ਜ਼ਬਤ ਕਰ ਲਵਾਂਗਾ। ਖਾਨੂ ਗੁੱਸੇ ਵਿੱਚ ਚੀਕ ਰਿਹਾ ਸੀ। ਹਰਭਗਤ ਨਿਰੰਜਨੀਆ, ਰਾਮਾ ਰੰਧਾਵਾ, ਕਰਮਾ ਛੀਨਾ, ਧਰਮਦਾਸ ਜੋਧਪੁਰੀਆ ਸਭ ਕਤਾਰ ਬਣਾ ਕੇ ਜ਼ਕਰੀਏ ਅੱਗੇ ਖੜ੍ਹੇ ਕਰ ਦਿੱਤੇ ਗਏ। ਮਜੀਠੀਏ, ਜਿਨ੍ਹਾਂ ਨੂੰ ਹਕੂਮਤ ਵੱਲੋਂ ਸੱਦਾ ਵੀ ਨਹੀਂ ਭੇਜਿਆ ਗਿਆ, ਵੀ ਆ ਹਾਜ਼ਰ ਹੋਏ। ਹੋਰ ਵੀ ਕਈ ਜਿਨ੍ਹਾਂ ਸਿੰਘਾਂ ਨੂੰ ਮਾਰ ਕੇ ਜਾਇਦਾਦਾਂ ਹਾਸਲ ਕੀਤੀਆਂ ਸਨ। ਚੁਗਲ ਮੁਖਬਰ ਤਾਂ ਸੈਂਕੜਿਆਂ ਦੀ ਗਿਣਤੀ ਵਿੱਚ ਸਨ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਸਨ ਤਾਂ ਸਾਰਾ ਮੁਲਕ ਹੀ ਹੀ ਖਾਲਸੇ ਦਾ ਵੈਰੀ ਬਣ ਗਿਆ ਸੀ। ਪਤਾ ਨਹੀਂ ਕਿੰਨਿਆਂ ਕੁ ਨੇ ਸਿੰਘਾਂ ਦੇ ਕਤਲ ਜਾਂ ਮੁਖਬਰੀਆਂ ਕਰਕੇ ਆਪਣੇ ਘਰ ਭਰੇ ਹੋਏ ਸਨ। ਅੱਜ ਉਹ ਸਾਰੇ ਜਿਹੜੇ ਮੱਸੇ ਦੇ ਸਿਰ ਜਾਣ ਤੋਂ ਪਹਿਲਾਂ ਹੀ ਡਰ ਵਿੱਚ ਸਨ, ਹੱਥ ਜੋੜੀ ਜ਼ਕਰੀਏ ਅੱਗੇ ਖਲੋਤੇ ਸਨ। ਹਾਂ ਬਈ, ਤੁਸੀਂ ਤਾਂ ਸਾਰੇ ਕਹਿੰਦੇ ਸੀ ਕਿ ਸਿੰਘ ਬਚਿਆ ਹੀ ਨਹੀਂ ਕੋਈ। ਸਾਰੇ ਘਰ ਕਤਲ ਕਰ ਦਿੱਤੇ ਗਏ ਨੇ, ਪਿੰਡਾਂ ਦੇ ਪਿੰਡ ਉਜਾੜ ਦਿੱਤੇ, ਫਿਰ ਇਹ ਕਾਰਾ ਕੌਣ ਕਰ ਗਿਆ? ਤੁਸੀਂ ਜਿੱਥੇ ਵੀ ਕਿਹਾ, ਮੈਂ ਜਾ ਕੇ ਸਿੰਘਾਂ ਨੂੰ ਮਾਰਿਆ। ਤੁਸੀਂ ਪਤਾਲ ਵਿੱਚ ਸਿੰਘਾਂ ਦੇ ਹੋਣ ਦੀ ਸੂਹ ਦਿੱਤੀ, ਮੈਂ ਧਰਤੀ ਪੱਟ ਕੇ ਵੀ ਉਹਨਾਂ ਨੂੰ ਕੱਢਿਆ ਤੇ ਕਤਲ ਕੀਤਾ। ਜ਼ਕਰੀਆ ਬੋਲਣ ਲੱਗਾ, ਜੇ ਆਪਣਾ ਬਚਾਅ ਚਾਹੁੰਦੇ ਹੋ ਤਾਂ ਆਪਣੀ ਤੇ ਆਪਣੀਆਂ ਜਗੀਰਾਂ ਬਚਾਉਣੀਆਂ ਚਾਹੁੰਦੇ ਹੋ ਤਾਂ ਕਿਸੇ ਵੀ ਤਰ੍ਹਾਂ ਉਹ ਬੰਦੇ ਮੇਰੇ ਅੱਗੇ ਹਾਜ਼ਰ ਕਰੋ ਜਿਨ੍ਹਾਂ ਨੇ ਚੌਧਰੀ ਨੂੰ ਮਾਰਿਆ, ਨਹੀਂ ਤਾਂ ਮੈਂ ਤੁਹਾਡਾ ਸਭ ਦਾ ਉਹੀ ਹਸ਼ਰ ਕਰਾਂਗਾ ਜੋ ਉਹਨਾਂ ਨੇ ਚੌਧਰੀ ਦਾ ਕੀਤਾ ਹੈ। ਭੁੱਲ ਜਾਵਾਂਗਾ ਕਿ ਤੁਸੀਂ ਹਕੂਮਤ ਦੇ ਮਦਦਗਾਰ ਰਹੇ ਹੋ। ਕਿਤੋਂ ਵੀ ਪੈਦਾ ਕਰੋ ਉਹ ਬੰਦੇ ਤੇ ਛੇਤੀ ਤੋਂ ਛੇਤੀ ਹਾਜ਼ਰ ਕਰੋ। ਸਾਰੇ ਚੌਧਰੀ ਮੁਖਬਰ ਚੁੱਪਚਾਪ ਖਲੋਤੇ ਸਨ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖ਼ਬਰ ਹੈ ਵੀ ਨਹੀਂ ਸੀ ਕਿ ਇਹ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ ਹੈ। ਤਦੋਂ ਹੀ ਹਰਭਗਤ ਨਿਰੰਜਨੀਆ ਬੋਲਿਆ, ਹਜ਼ੂਰ, ਭੰਗੂ ਸੁਣੀਦਾ, ਮੀਰਾ ਕੋਟੀਆ, ਮਤਾਬ ਸਿੰਘ ਭੰਗੂ, ਉਸਨੇ ਚੌਧਰੀ ਦਾ ਕਤਲ ਕੀਤਾ। ਇੱਥੋਂ ਤਿੰਨ ਕੋਹ ਤਿੰਨ ਕੁ ਕੋਹ ਹੀ ਹੈ ਹਜ਼ੂਰ ਉਸ ਦਾ ਪਿੰਡ, ਪਰ ਉਹ ਪਿੰਡ ਰਹਿੰਦਾ ਨਹੀਂ। ਸੁਣਿਆ ਕਿ ਦੂਰ ਕਿਤੇ ਮਾਰੂਥਲਾਂ ਦੇ ਦੇਸ਼ ਵਿੱਚ ਰਹਿੰਦੇ ਨੇ ਤੇ ਉਸ ਦੇ ਸਾਥੀ। ਹੋਰ ਵੀ ਹਨ ਉਸ ਜਿਹੇ? ਖਾਨੂ ਦਾ ਡਰ ਐਤਕੀਂ ਲੁਕ ਨਾ ਸਕਿਆ।
ਜੀ ਹਜ਼ੂਰ, ਪੂਰਾ ਜਥਾ ਹੈ ਸਿੰਘਾਂ ਦਾ, ਸਾਰੇ ਇੱਕ ਤੋਂ ਵੱਧ ਕੇ ਲੜਾਕੇ। ਤੇ ਉਹਨਾਂ ਦੇ ਪਰਿਵਾਰ, ਕੀ ਉਹ ਸਣੇ ਪਰਿਵਾਰ ਚਲੇ ਗਏ ਹਨ? ਨਹੀਂ ਹਜ਼ੂਰ, ਪਰਿਵਾਰ ਤਾਂ ਜ਼ਿਆਦਾਤਰ ਤੇ ਇੱਥੇ ਹੀ ਨੇ, ਲੁਕ ਛਿਪ ਕੇ ਰਹਿੰਦੇ ਹਨ, ਪਰ ਹਨ ਪੰਜਾਬ ਵਿੱਚ ਹੀ। ਤਬਾਹ ਕਰ ਦਿਓ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਪਿੰਡਾਂ ਨੂੰ ਉਜਾੜ ਦਿਓ ਜਿੱਥੇ ਉਹਨਾਂ ਦੇ ਪਰਿਵਾਰ ਵੱਸਦੇ ਨੇ। ਕੋਈ ਬੱਚਾ ਵੀ ਜਿਉਂਦਾ ਨਹੀਂ ਬਚਣਾ ਚਾਹੀਦਾ, ਜ਼ਕਰੀਆ ਗੁੱਸੇ ਵਿੱਚ ਚੀਕਿਆ। ਮੀਰਾਕੋਟ ਪਿੰਡ ਪੀਰ ਸਕੰਬਰ ਅਲੀ ਨੂੰ ਜਗੀਰ ਵਿੱਚ ਮਿਲਿਆ ਹੋਇਆ ਹੈ। ਪੀਰ ਨੂੰ ਬੁਲਾਵਾ ਭੇਜਿਆ ਗਿਆ। ਤੁਸੀਂ ਪੀਰ ਸਾਹਿਬ ਪਿੰਡਾਂ ਵਿੱਚ ਸਿੱਖਾਂ ਨੂੰ ਪਨਾਹ ਦੇ ਰਹੇ ਹੋ? ਤੁਹਾਨੂੰ ਪਾਤਸ਼ਾਹ ਦੇ ਐਲਾਨ ਦਾ ਭੋਰਾ ਡਰ ਨਹੀਂ? ਹਕੂਮਤ ਦੇ ਵੈਰੀਆਂ ਨੂੰ, ਬਾਗੀਆਂ ਨੂੰ ਟਿਕਾਣਾ ਦੇਣਾ ਵੀ ਇੱਕ ਬਗਾਵਤ ਹੈ। ਤੁਸੀਂ ਸਾਡੀ ਇਸ ਟੁਕੜੀ ਨਾਲ ਜਾਓ ਤੇ ਮਹਿਤਾਬ ਸਿੰਘ ਨੂੰ ਪੇਸ਼ ਕਰੋ, ਨਹੀਂ ਤਾਂ ਸਾਨੂੰ ਤੁਹਾਡਾ ਪਿੰਡ ਉਜਾੜਨ ਵਿੱਚ ਰਤਾ ਝਿਜਕ ਨਹੀਂ ਹੋਏਗੀ। ਜ਼ਕਰੀਆ ਖਾਨ ਨੇ ਪੀਰ ਨੂੰ ਤਾੜਨਾ ਕੀਤੀ। ਮੁਗਲ ਫੌਜ ਦੀ ਇੱਕ ਟੁਕੜੀ ਤੇ ਨਾਲ ਮੱਸੇ ਰੰਗੜ ਦਾ ਪਰਿਵਾਰ ਨੇ ਆ ਕੇ ਪਿੰਡ ਘੇਰ ਲਿਆ ਤੇ ਸਿਕੰਬਰ ਅਲੀ ਦੀ ਕੋਈ ਵਾਹ ਨਹੀਂ ਚੱਲੀ। ਫੌਜ ਦੇ ਮੁਖੀ ਨੂਰਦੀਨ ਨੇ ਪੀਰ ਨੂੰ ਕਿਹਾ ਕਿ ਪੰਚ ਨੂੰ ਬੁਲਾਵਾ ਭੇਜੇ। ਪੰਚ ਨੱਥਾ ਖਹਿਰਾ ਨੂਰਦੀਨ ਅੱਗੇ ਪੇਸ਼ ਕੀਤਾ ਗਿਆ। ਤੇਰੀ ਜਾਨ ਬਖਸ਼ੀ ਸਿਰਫ਼ ਏਸੇ ਵਿੱਚ ਆ ਚੌਧਰੀ ਕਿ ਤੂੰ ਮਹਿਤਾਬ ਸਿੰਘ ਨੂੰ ਸਾਡੇ ਹਵਾਲੇ ਕਰ ਦੇਵੇਂ, ਨਹੀਂ ਤਾਂ ਸਾਨੂੰ ਹੁਕਮ ਹੈ ਕਿ ਉਹਨਾਂ ਪਿੰਡਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜਾਏ ਜਿੱਥੇ ਸਿੰਘ ਵੱਸਦੇ ਹਨ ਜਾਂ ਜਿਹੜੇ ਪਿੰਡਾਂ ਦੇ ਪੰਚ ਸਿੰਘਾਂ ਨਾਲ ਹਮਦਰਦੀ ਰੱਖਦੇ ਨੇ। ਫੈਸਲਾ ਤੁਸੀਂ ਕਰਨਾ, ਇੱਕ ਆਦਮੀ ਦੇਣਾ ਕਿ ਸਾਰਾ ਪਿੰਡ ਉਜਾੜਦਾ ਦੇਖਣਾ। ਨੂਰਦੀਨ ਨੇ ਨੱਥੇ ਚੌਧਰੀ ਅੱਗੇ ਗੱਲ ਸਾਫ਼ ਕਰ ਦਿੱਤੀ। ਮਹਿਤਾਬ ਸਿੰਘ ਤਾਂ ਪਿੰਡ ਵਿੱਚ ਹੀ ਨਹੀਂ ਹਜ਼ੂਰ। ਮੈਂ ਤੁਹਾਡੇ ਅੱਗੇ ਹਾਜ਼ਰ ਹਾਂ, ਮਾਰੋ ਚਾਹੇ ਰੱਖੋ, ਪਰ ਪਿੰਡ ਦਾ ਨੁਕਸਾਨ ਨਾ ਕਰੋ। ਨੱਥੇ ਨੇ ਫੌਜਦਾਰ ਅੱਗੇ ਤਰਲਾ ਪਾਇਆ। ਇਸ ਤੋਂ ਪਹਿਲਾਂ ਕਿ ਨੂਰਦੀਨ ਕੁਝ ਬੋਲਦਾ, ਹਰਭਗਤ ਨਿਰੰਜਨੀਏ ਨੇ ਉਸ ਦੇ ਕੰਨ ਵਿੱਚ ਕੁਝ ਖੁਸਰ-ਫੁਸਰ ਕੀਤੀ। ਇੱਕ ਹੋਰ ਗੱਲ ਤੇ ਤੇਰੀ ਬੰਦ ਖਲਾਸੀ ਹੋ ਸਕਦੀ ਹੈ ਚੌਧਰੀ। ਮੈਂ ਸੁਣਿਆ ਕਿ ਮਹਿਤਾਬ ਸਿੰਘ ਦਾ ਇੱਕ ਪੁੱਤਰ ਪਿੰਡ ਵਿੱਚ ਹੀ ਹੈ। ਜਾ, ਉਸ ਨੂੰ ਲੈ ਕੇ ਆ। ਨੂਰਦੀਨ ਦੀ ਗੱਲ ਸੁਣ ਕੇ ਨੱਥੇ ਖਹਿਰੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਗੁੱਸੇ ਤੇ ਹੈਰਾਨੀ ਭਰੇ ਭਾਵਾਂ ਨਾਲ ਫੌਜਦਾਰ ਵੱਲ ਦੇਖਿਆ। ਦੇਖਦਾ ਕੀ ਐਂ ਚੌਧਰੀ, ਸਾਡੇ ਕੋਲ ਸਾਰਾ ਦਿਨ ਨਹੀਂ, ਅਸੀਂ ਹੋਰ ਪਿੰਡਾਂ 'ਚੋਂ ਵੀ ਸਿੰਘਾਂ ਦਾ ਖੁਰਾ ਨੱਪਣਾ ਹੈ। ਜਾ, ਦੌੜ ਕੇ ਜਾ ਤੇ ਪੇਸ਼ ਕਰ ਹਕੂਮਤ ਦੇ ਬਾਗੀ ਤੇ ਚੌਧਰੀ ਮੱਸੇ ਦਾ ਕਾਤਲ ਦੇ ਪੁੱਤਰ ਨੂੰ ਸਾਡੇ ਅੱਗੇ। ਪਰ ਉਹ ਤਾਂ ਬਾਲ ਹੈ ਹਜ਼ੂਰ, ਉਸ ਦਾ ਕੋਈ ਕਸੂਰ ਨਹੀਂ, ਉਸ ਦਾ ਕੀ ਕਰੋਗੇ ਤੁਸੀਂ? ਨੱਥੇ ਨੇ ਡਰ ਜ਼ਾਹਰ ਕੀਤਾ। ਅਚਾਰ ਪਾਵਾਂਗੇ ਉਸ ਦਾ, ਹੋਰ ਕੀ ਕਰਨਾ, ਨੂਰਦੀਨ ਹੱਸਦਾ ਹੋਇਆ ਬੋਲਿਆ।
ਪਰ ਉਹ ਸੱਚਮੁੱਚ ਹੀ ਛੋਟਾ ਬਾਲ ਹੈ ਹਜ਼ੂਰ, ਉਹ ਤਾਂ ਆਪਣੇ ਪਿਤਾ ਨੂੰ ਵੀ ਮਿਲਿਆਂ ਵੀ ਗਿਣਤੀ ਦੇ ਦਿਨ ਹੈ। ਅਸੀਂ ਉਸ ਨੂੰ ਛੱਡਣਾ ਨਹੀਂ ਚੌਧਰੀ, ਸੱਪ ਦਾ ਬੱਚਾ ਸੱਪ ਹੀ ਬਣੇਗਾ। ਅਸੀਂ ਤਾਂ ਬਸ ਉਥਨੂੰ ਉਸ ਨੂੰ ਹੱਥਾਂ ਵਾਲੇ ਪਾਸਿਓਂ ਕੁਲ੍ਹਾੜੀ ਵਿੱਚ ਧੱਕਣਾ ਤੇ ਬਾਕੀ ਕੰਮ ਤਾਂ ਖੂੰਖਾਰ ਜਾਨਵਰਾਂ ਨੇ ਕਰਨਾ ਹੈ। ਉਸ ਨੂੰ ਪਾੜ ਦੇਣ ਚਾਹੇ ਰੱਖ ਲੈਣ। ਨੂਰਦੀਨ ਦੀ ਗੱਲ ਸੁਣ ਕੇ ਨੱਥਾ ਚੌਧਰੀ ਸੁੰਨ ਹੋ ਗਿਆ। ਅਸਲ ਵਿੱਚ ਮਹਿਤਾਬ ਸਿੰਘ ਪਿੰਡ ਛੱਡਣ ਲੱਗਾ ਆਪਣੇ ਬਾਲ ਰਾਏ ਸਿੰਘ ਦਾ ਹੱਥ ਪੰਚ ਨੱਥੇ ਖੈਰੇ ਦੇ ਹੱਥ ਦੇ ਗਿਆ ਸੀ ਤੇ ਨੱਥੇ ਨੇ ਬਾਲ ਦਾ ਸੋਹਣਾ ਧਿਆਨ ਰੱਖਿਆ ਸੀ। ਨੱਥੇ ਚੌਧਰੀ ਦੇ ਸਾਰੇ ਪਰਿਵਾਰ ਨਾਲ ਹੀ ਬਾਲ ਰਾਏ ਦਾ ਤੇਹ ਹੋ ਗਿਆ ਸੀ। ਅੱਜ ਨੱਥੇ ਨੂੰ ਜਾਪ ਰਿਹਾ ਸੀ ਜਿਵੇਂ ਰਾਏ ਸਿੰਘ ਦੇ ਸਿਰ ਤੇ ਗਿਰਝਾਂ ਉੱਡੀਆਂ ਫਿਰ ਰਹੀਆਂ ਸਨ। ਉਹ ਬਹੁਤ ਉਦਾਸੀ ਦੇ ਆਲਮ ਵਿੱਚ ਪਿੰਡ ਵੱਲ ਤੁਰਿਆ। ਡਰ ਤੇ ਫਿਕਰ ਉਸ ਦੀ ਤੋਰ ਤੋਂ ਪੜ੍ਹੇ ਜਾ ਸਕਦੇ ਸਨ। ਡਿੱਗਦਾ ਢਹਿੰਦਾ ਉਹ ਪਿੰਡ ਪਹੁੰਚਿਆ। ਅੱਗੇ ਬਾਲ ਰਾਏ ਸਿੰਘ ਆਪਣੇ ਸਾਥੀਆਂ ਨਾਲ ਖੇਡ ਰਿਹਾ ਸੀ। ਨੱਥੇ ਨੇ ਉਸ ਵੱਲ ਦੇਖ ਕੇ ਅਫ਼ਸੋਸ ਵਿੱਚ ਸਿਰ ਹਿਲਾਇਆ ਤੇ ਖੁੰਡ ਉੱਤੇ ਡਿੱਗ ਪਿਆ। ਇਹ ਹਜ਼ੂਰ, ਸਲਤਨਤ ਦਾ ਬਾਗੀ। ਬੱਚਿਆਂ ਦੀ ਚੱਲ ਰਹੀ ਖੇਡ ਵਿੱਚੋਂ ਇੱਕ ਬਾਲ ਦੂਜੇ ਨੂੰ ਇੱਕ ਰਾਜਾ ਬਣੇ ਹੋਏ ਬਾਲ ਅੱਗੇ ਪੇਸ਼ ਕਰਦਾ ਬੋਲਿਆ। ਚੱਲ ਓਏ, ਝੁਕ ਕੇ ਸਲਾਮ ਕਰ ਖਾਨ ਸਾਹਬ ਨੂੰ। ਇਸ ਜ਼ਾਲਮ ਰਾਜੇ ਅੱਗੇ ਸਿਰ ਝੁਕਾਉਣ ਨਾਲੋਂ ਮੈਂ ਲੜ ਕੇ ਮਰਨਾ ਪ੍ਰਵਾਨ ਕਰਾਂਗਾ। ਖੇਡਦੇ ਬਾਲਾਂ ਵਿੱਚੋਂ ਰਾਏ ਸਿੰਘ ਬੋਲਿਆ ਤੇ ਨੱਥਾ ਇੱਕਦਮ ਖੜ੍ਹਾ ਹੋਇਆ। ਕਿਉਂ ਨਾ ਮੈਂ ਬਾਲ ਨੂੰ ਲੈ ਕੇ ਕਿਧਰੇ ਦੂਰ ਨਿਕਲ ਜਾਵਾਂ ਤੇ ਫੌਜ ਦੇ ਹੱਥ ਹੀ ਨਾ ਆਵਾਂ। ਜਿਉਂਦਾ ਤਾਂ ਉਹਨਾਂ ਛੱਡਣਾ ਨਹੀਂ ਇਸ ਨੂੰ। ਕੀ ਮੂੰਹ ਦਿਖਾਵਾਂਗਾ ਮੈਂ ਮਹਿਤਾਬ ਸਿੰਘ ਨੂੰ? ਕੀ ਜਵਾਬ ਦੇਵਾਂਗਾ ਪਰਮਾਤਮਾ ਦੀ ਕਚਹਿਰੀ ਵਿੱਚ ਜਦ ਮਹਿਤਾਬ ਸਿੰਘ ਮੇਰੇ ਤੋਂ ਆਪਣਾ ਬਾਲ ਮੰਗੇਗਾ ਕਿ ਲਿਆ ਮੇਰਾ ਪੁੱਤਰ ਜਿਸ ਨੂੰ ਮੈਂ ਤੇਰੀ ਉਂਗਲ ਫੜਾ ਕੇ ਗਿਆ ਸੀ। ਕੀ ਕਹਾਂਗਾ ਕਿ ਬਾਲ ਨੂੰ ਤਾਂ ਮੈਂ ਭੁੱਖੇ ਸ਼ੇਰਾਂ ਅੱਗੇ ਸੁੱਟ ਦਿੱਤਾ। ਨੱਥਾ ਮਨ ਵਿੱਚ ਸੋਚ ਰਿਹਾ ਸੀ, ਇਸ ਤੋਂ ਚੰਗਾ ਤਾਂ ਇਹੀ ਹੈ ਕਿ ਮੈਂ ਇਸ ਨੂੰ ਬਚਾਉਂਦਾ ਹੋਇਆ ਆਪਣਾ ਸਰੀਰ ਲਾਹ ਦੇਵਾਂ। ਮੇਰੇ ਗਏ ਪਿੱਛੋਂ ਘੱਟੋ-ਘੱਟ ਮੇਰੀ ਔਲਾਦ ਨੂੰ ਮਿਹਣੇ ਤਾਂ ਨਹੀਂ ਸਹਾਰਨੇ ਪੈਣਗੇ। ਉਹਨਾਂ ਦਾ ਤਾਂ ਜੱਸ ਹੋਵੇਗਾ ਕਿ ਨੱਥੇ ਚੌਧਰੀ ਦਾ ਪਰਿਵਾਰ ਹੈ ਜਿਹੜਾ ਬਾਲ ਰਾਏ ਸਿੰਘ ਨੂੰ ਬਚਾਉਂਦਾ ਆਪਣੀ ਦੇਹ ਲੇਖੇ ਲਾ ਗਿਆ। ਨੱਥੇ ਨੇ ਆਪਣੇ ਇੱਕ ਪੁੱਤਰ, ਇੱਕ ਭਾਣਜੇ, ਸੀਰੀ ਤੇ ਪਹਿਰੇਦਾਰ ਨੂੰ ਨਾਲ ਲਿਆ ਤੇ ਪੰਜੇ ਜਾਣੇ ਰਾਏ ਸਿੰਘ ਨੂੰ ਲੈ ਕੇ ਪਿੰਡ ਦੀ ਜੂਹ ਟੱਪ ਗਏ। ਕੁਝ ਚੁਗਲਾਂ ਨੇ ਜਾ ਕੇ ਹਰਭਗਤ ਨਿਰੰਜਨੀਏ ਨੂੰ ਚੁਗਲੀ ਕਰ ਦਿੱਤੀ ਕਿ ਨੱਥਾ ਤਾਂ ਬਾਲ ਨੂੰ ਲੈ ਕੇ ਹਰਨ ਹੋ ਗਿਆ। ਜੇ ਉਹ ਸਾਡੇ ਹੱਥੋਂ ਨਿਕਲ ਗਏ ਤਾਂ ਖਾਨ ਬਹਾਦਰ ਸਾਡੇ ਵਿੱਚੋਂ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡੇਗਾ। ਛੇਤੀ ਨਾਲ ਘੋੜੇ ਦੜਾਓ ਤੇ ਜੇ ਜਿਸ ਨੂੰ ਵੀ ਉਹ ਨਜ਼ਰ ਪੈਣ ਗੋਲੀਆਂ ਨਾਲ ਉਡਾ ਦਿਓ। ਨੂਰਦੀਨ ਨੇ ਘੋੜਸਵਾਰਾਂ ਨੂੰ ਚੁਗਲਾਂ ਦੇ ਨਾਲ ਨੱਥੇ ਹੋਣਾਂ ਦੇ ਮਗਰ ਭਜਾਇਆ।
ਮੇਰੀ ਗੱਲ ਧਿਆਨ ਨਾਲ ਸੁਣੋ। ਮੈਂ ਇੱਥੇ ਰੁਕ ਕੇ ਫੌਜ ਨੂੰ ਰੋਕਾਂਗਾ ਤੇ ਤੁਸੀਂ ਸਾਰੇ ਬਾਲ ਨੂੰ ਲੈ ਕੇ ਨਿਕਲ ਜਾਇਓ। ਮਾਲਵੇ ਦੇਸ਼ ਵਿੱਚ ਦੀ ਹੁੰਦੇ ਹੋਏ ਤੁਸੀਂ ਮਾਰੂਥਲ ਵਿੱਚ ਬੁੱਢੇ ਜੋਹੜ ਚਲੇ ਜਾਓ ਤੇ ਬਾਲ ਰਾਏ ਸਿੰਘ ਨੂੰ ਮਹਿਤਾਬ ਸਿੰਘ ਦੀ ਗੋਦ ਬਿਠਾ ਕੇ ਪਰਤਿਓ। ਦੂਰੋਂ ਮਾਰੋ ਮਾਰ ਕਰਦੀ ਆ ਰਹੀ ਜ਼ਕਰੀਏ ਦੀ ਫੌਜ ਨੂੰ ਦੇਖ ਕੇ ਨੱਥੇ ਨੇ ਆਪਣੇ ਪੁੱਤਰ ਤੇ ਬਾਕੀ ਸਾਥੀਆਂ ਨੂੰ ਕਿਹਾ, ਨਹੀਂ ਪੰਚ ਜੀ, ਅਸੀਂ ਤੁਹਾਨੂੰ ਇਕੱਲਿਆਂ ਨੂੰ ਕਿਵੇਂ ਛੱਡ ਜਾਈਏ? ਅਸੀਂ ਵੀ ਇੱਥੇ ਤੁਹਾਡੇ ਕੋਲ ਹੀ ਰੁਕਾਂਗੇ ਤੇ ਜੂਝਾਂਗੇ। ਜਾਨ ਰਹਿੰਦੀ ਤੱਕ ਤਾਂ ਬਾਲ ਦੀ ਜਾਨ ਦੀ ਰੱਖਿਆ ਕਰਾਂਗੇ, ਮਗਰੋਂ ਗੁਰੂ ਆਪ ਰਾਖਾ। ਨੱਥੇ ਚੌਧਰੀ ਦਾ ਪਹਿਰੇਦਾਰ ਬੋਲਿਆ, ਤਾਂ ਇਸ ਤਰ੍ਹਾਂ ਕਰ ਪੁੱਤਰ, ਤੂੰ ਹੀ ਨਿਕਲ ਜਾ। ਅਸੀਂ ਇੱਥੇ ਰੁਕਦੇ ਹਾਂ, ਕਿਉਂਕਿ ਜੇ ਫੌਜ ਨੂੰ ਕਿਸੇ ਨੇ ਠੱਲ੍ਹ ਨਾ ਪਾਈ ਤਾਂ ਉਹ ਜਲਦੀ ਹੀ ਸਾਨੂੰ ਸਭ ਨੂੰ ਮਾਰ ਮੁਕਾਉਣਗੇ ਤੇ ਲੋਕ ਕਹਿਣਗੇ ਕਿ ਜਿਸ ਬਾਲ ਨੂੰ ਬਚਾਉਣ ਲਈ ਸਭ ਕੁਝ ਛੱਡ ਕੇ ਭੱਜੇ, ਉਸ ਦੀ ਰੱਖਿਆ ਨਹੀਂ ਕਰ ਸਕੇ। ਨਿੰਦਿਆ ਪੱਲੇ ਪਵੇਗੀ। ਨੱਥੇ ਨੇ ਆਪਣੇ ਪੁੱਤਰ ਨੂੰ ਮਨਾਉਣਾ ਚਾਹਿਆ। ਪਰ ਪਿਤਾ ਜੀ, ਹੁਣ ਭੱਜ ਸਕਣ ਦਾ ਮੌਕਾ ਨਹੀਂ ਬਚਿਆ। ਮੌਤ ਸਿਰ ਤੇ ਆਣ ਖਲੋਤੀ ਹੈ। ਹੁਣ ਤਾਂ ਸਾਨੂੰ ਮੁਕਾਬਲਾ ਕਰਨ ਲਈ ਨੀਤੀ ਬਣਾਉਣੀ ਚਾਹੀਦੀ ਹੈ, ਨੱਥੇ ਦੇ ਪੁੱਤਰ ਨੇ ਹਾਲਾਤ ਵਿਚਾਰਦਿਆਂ ਕਿਹਾ। ਪਰ ਮੈਂ ਫਿਰ ਵੀ ਕਹਾਂਗਾ ਪੁੱਤਰ ਕਿ ਭਾਵੇਂ ਕਿਸੇ ਨੇੜੇ ਦੇ ਪਿੰਡ ਵਿੱਚ ਹੀ ਸਹੀ, ਤੁਸੀਂ ਬਾਲ ਨੂੰ ਕਿਤੇ ਲੁਕੋ ਆਵੋ। ਸਾਡੇ ਨਾਲ ਜੋ ਹੋਵੇਗੀ ਦੇਖੀ ਜਾਏਗੀ, ਪਰ ਬਾਲ ਤਾਂ ਬਚ ਜਾਏ। ਨੱਥਾ ਥੋੜ੍ਹਾ ਬੇਬਸ ਹੋ ਰਿਹਾ ਸੀ। ਇਸ ਤੋਂ ਪਹਿਲਾਂ ਕਿ ਨੱਥਾ ਚੌਧਰੀ ਕੁਝ ਹੋਰ ਬੋਲਦਾ, ਗੋਲੀਆਂ ਦੀ ਇੱਕ ਬੌਛਾਰ ਨੱਥੇ ਹੋਣਾਂ ਦੇ ਸਿਰ ਉੱਤੋਂ ਦੀ ਲੰਘੀ। ਉਹਨਾਂ ਉੱਥੇ ਹੀ ਇੱਕ ਨੀਵੀਂ ਥਾਂ ਦੀ ਓਟ ਲੈ ਕੇ ਮੋਰਚਾ ਮੱਲ ਲਿਆ। ਆਓ ਭਾਈ ਰੰਗੜੋ, ਆਹ ਬੈਠੇ ਨੇ ਤੁਹਾਡੇ ਦੁਸ਼ਮਣ, ਹੋਵੋ ਅੱਗੇ ਤੇ ਲੈ ਲਓ ਆਪਣਾ ਬਦਲਾ, ਨੂਰਦੀਨ ਨੇ ਮੱਸੇ ਰੰਗੜ ਦੇ ਭਰਾਵਾਂ ਨੂੰ ਵੰਗਾਰਿਆ। ਮੱਸੇ ਦੇ ਭਰਾ ਭਤੀਜੇ ਅੱਗੇ ਆਏ ਤੇ ਅਲੀ ਅਲੀ ਕਰਦੇ ਨੱਥੇ ਹੋਰਾਂ ਵੱਲ ਵਧੇ। ਟੋਟੇ ਟੋਟੇ ਕਰ ਦਿਓ ਉਸ ਤੁਖਮ ਦੇ ਜਾਏ ਦੇ, ਤਾਂ ਕਿ ਚੌਧਰੀ ਮੱਸੇ ਦੀ ਰੂਹ ਨੂੰ ਕੁਝ ਸ਼ਾਂਤੀ ਮਿਲ ਸਕੇ, ਮੱਸੇ ਦੇ ਭਰਾ ਬੋਲੇ। ਨੱਥੇ ਚੌਧਰੀ ਤੇ ਉਸਦੇ ਸਾਥੀਆਂ ਕੋਲ ਕੋਈ ਵੱਡੇ ਹਥਿਆਰ ਤਾਂ ਸਨ ਨਹੀਂ। ਨੱਥਾ ਤੀਰ ਅੰਦਾਜ਼ ਜ਼ਰੂਰ ਚੰਗਾ ਸੀ, ਉਸ ਕੋਲ ਤੀਰ ਕਮਾਨ ਸੀ, ਭਾਣਜੇ ਕੋਲ ਬਰਛੀ ਸੀ ਤੇ ਪੁੱਤਰ ਕੋਲ ਸੇਲਾ। ਪਹਿਰੇਦਾਰ ਕੋਲ ਤਲਵਾਰ ਤਲਵਾਰ ਸੀ ਤੇ ਸੀਰੀ ਕੋਲ ਇੱਕ ਮੋਟਾ ਸਲੋਤਰ। ਬਸ ਇਨ ਇਹੀ ਸਨ ਇਹਨਾਂ ਦੇ ਸ਼ਸਤਰ ਤੇ ਅੱਗੋਂ ਮਗਲ ਮੁਗਲ ਫੌਜਾਂ ਬੰਦੂਕਾਂ ਤੇ ਹੋਰ ਹਥਿਆਰਾਂ ਨਾਲ ਲੈਸ ਸਨ। ਮੁਕਾਬਲਾ ਭਾਵੇਂ ਇੱਕ ਪਾਸੜ ਹੀ ਸੀ, ਪਰ ਫਿਰ ਵੀ ਮੁਕਾਬਲਾ ਤਾਂ ਸੀ। ਜਦ ਮੱਸੇ ਦਾ ਪਰਿਵਾਰ ਨੱਥੇ ਤੇ ਉਸਦੇ ਸਾਥੀਆਂ ਕੋਲ ਪਹੁੰਚਿਆ ਤਾਂ ਮੂਹਰਲੀ ਕਤਾਰ ਵਿੱਚ ਮੱਸੇ ਦੇ ਭਤੀਜੇ ਸਨ। ਨੱਥੇ ਕਿਆਂ ਨੇ ਬਰਛੇ ਦੇ ਸੇਲੇ ਵਿੱਚ ਪਰੋ ਕੇ ਤੇ ਦੋ ਘੋੜਸਵਾਰ ਪਲ ਵਿੱਚ ਹੀ ਸੁੱਟ ਲਏ।
ਇਹ ਦੋਹੇਂ ਮੱਸੇ ਦੇ ਭਤੀਜੇ ਸਨ। ਇਸ ਤੋਂ ਪਹਿਲਾਂ ਕਿ ਮੱਸੇ ਦਾ ਪਰਿਵਾਰ ਸੰਭਲਦਾ, ਨੱਥੇ ਦੀ ਸੀਰੀ ਨੇ ਸਲੋਤੇ ਦਾ ਇੱਕ ਭਰਵਾਂ ਵਾਰ ਮੱਸੇ ਦੇ ਭਰਾ ਦੇ ਸਿਰ 'ਤੇ ਕੀਤਾ ਤੇ ਉਸ ਦਾ ਸਿਰ ਖੱਖੜੀ ਵਾਂਗ ਪਾੜ ਗਿਆ। ਖੋਪੜੀ ਦੇ ਪਾਟਣ ਦਾ ਖੜਾਕ ਸੁਣ ਕੇ ਬਾਕੀ ਘੋੜਸਵਾਰਾਂ ਨੇ ਲਗਾਮਾਂ ਖਿੱਚ ਲਈਆਂ ਤੇ ਪਿਛਾਂਹ ਪਰਤ ਗਏ। ਭੱਜੇ ਜਾਂਦੇ ਮੱਸੇ ਦੇ ਪਰਿਵਾਰ ਦੇ ਜੀਆਂ ਦੀ ਨੱਥੇ ਦੇ ਦਰਬਾਨ ਪਹਿਰੇਦਾਰ ਦੀ ਤਲਵਾਰ ਨਾਲ ਵੀ ਭੇਟ ਹੋ ਗਈ ਤੇ ਕਿਰਪਾਨ ਨੇ ਪ੍ਰਾਹੁਣਚਾਰੀ ਕਰਦਿਆਂ ਤਿੰਨ ਚਾਰ ਹੋਰ ਸਵਾਰ ਆਪਣੇ ਕੋਲ ਹੀ ਰੱਖ ਲਏ। ਕੁਝ ਕੁ ਜੀਅ ਤੇ ਬਾਕੀ ਖਾਲੀ ਘੋੜੇ ਵਾਪਸ ਪਰਤੇ। ਨੂਰਦੀਨ ਤੇ ਉਸ ਦੇ ਸੈਨਿਕ ਸੁੰਨ ਰਹਿ ਗਏ ਸਨ। ਮੱਸੇ ਦੇ ਭਰਾ ਦੀ ਮਤੀਰੇ ਵਾਂਗ ਖਿੱਲਰਦੀ ਖੋਪੜੀ ਸਭ ਨੇ ਦੇਖੀ ਸੀ। ਭਾਰੀ ਸਲੋਤਰ ਸਭ ਨੂੰ ਆਪਣੇ ਸਿਰ ਵਿੱਚ ਵੱਜਿਆ ਪ੍ਰਤੀਤ ਹੋਇਆ। ਹਰਭਗਤ ਨਿਰੰਜਣੀਏ ਦਾ ਹੱਥ ਆਪ ਮੁਹਾਰੇ ਆਪਣੇ ਸਿਰ ਨੂੰ ਛੂਹ ਕੇ ਦੇਖਣ ਲੱਗਾ ਸੀ। "ਇਹ ਜੱਟ ਸਾਡੇ ਮਾਰਨ ਦੇ ਵੱਸ ਨਹੀਂ, ਸਾਡਾ ਤਾਂ ਅੱਧਾ ਪਰਿਵਾਰ ਇਹਨਾਂ ਹੋਰ ਮਾਰ ਦਿੱਤਾ, ਅਸੀਂ ਨਹੀਂ ਲੈਣਾ ਕੋਈ ਬਦਲਾ," ਰੋਂਦਾ ਹੋਇਆ ਮੱਸੇ ਦੇ ਭਰਾ ਨੂਰਦੀਨ ਨੂੰ ਕਹਿ ਰਿਹਾ ਸੀ। "ਤੁਸੀਂ ਚੌਧਰੀ ਮੱਸੇ ਦੇ ਭਰਾ ਓਂ, ਇਸ ਤਰ੍ਹਾਂ ਕਿਉਂ ਭੱਜਦੇ ਓ? ਵੈਰ ਤਾਂ ਤੁਹਾਡਾ ਹੈ, ਅਸੀਂ ਮੂਹਰੇ ਹੋ ਕੇ ਕਿਉਂ ਤੁਹਾਡੇ ਲਈ ਮਰੀਏ? ਅਸੀਂ ਕਿਉਂ ਲੜੀਏ? ਜਾਓ ਭਗਤ ਨਿਰੰਜਣੀਏ ਕੋਲ ਜਾਓ, ਜਿਹੜਾ ਚੁਗਲੀ ਕਰਕੇ ਲੈ ਕੇ ਆਇਆ ਹੈ," ਨੂਰਦੀਨ ਬੋਲਿਆ। ਹਜੇ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਨੱਥੇ ਚੌਧਰੀ ਨੇ ਕੁਝ ਚੁਣਵੇਂ ਜਿਹੇ ਤੀਰ ਚਲਾਏ ਤੇ ਤਿੰਨ ਘੋੜਸਵਾਰ ਹੋਰ ਡੇਗ ਲਏ, ਜਿਨ੍ਹਾਂ ਵਿੱਚੋਂ ਇੱਕ ਮੱਸੇ ਦਾ ਭਤੀਜਾ ਸੀ। "ਰੱਜ ਗਏ ਅਸੀਂ ਬਦਲਾ ਲੈ ਕੇ, ਥੋਥੋਂ ਕੁਝ ਸਾਰਦਾ ਹੈ ਤਾਂ ਦੇਖ ਲਵੋ, ਨਹੀਂ ਸਾਨੂੰ ਤਾਂ ਮਾਫ਼ ਕਰੋ। ਬਦਲਾ ਲੈਣ ਆਏ ਕਿਤੇ ਮੈਂ ਸਾਰਾ ਪਰਿਵਾਰ ਨਾ ਮਰਵਾ ਧਰਾਂ। ਕੀ ਮੂੰਹ ਦਿਖਾਵਾਂਗਾ ਘਰੇ ਜਾ ਕੇ ਕਿ ਇੱਕ ਦਾ ਬਦਲਾ ਲੈਣ ਗਿਆ ਸੀ ਤੇ ਪੰਜ ਹੋਰ ਮਰਵਾ ਆਇਆਂ।" ਇਹ ਕਹਿ ਕੇ ਮੱਸੇ ਦੇ ਭਰਾ ਨੇ ਘੋੜੇ ਨੂੰ ਅੱਡੀ ਲਾਈ ਤੇ ਵਾਪਸ ਪਰਤ ਗਿਆ। ਉਧਰ ਹਰਭਗਤ ਨਿਰੰਜਣੀਆ ਵੀ ਡੋਲ ਗਿਆ ਸੀ। "ਅਸੀਂ ਕੋਈ ਸਿਪਾਹੀ ਨਹੀਂ, ਅਸੀਂ ਤਾਂ ਹਕੂਮਤ ਦੇ ਬੱਸ ਵਫ਼ਾਦਾਰ ਹਾਂ। ਸਾਡਾ ਕੰਮ ਮੁਖ਼ਬਰੀਆਂ ਕਰਨਾ ਹੈ, ਮਾਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਸਾਡੇ ਤੋਂ ਆਸ ਨਾ ਰੱਖਿਓ ਕਿ ਅਸੀਂ ਇਹਨਾਂ ਜੱਟਾਂ ਨੂੰ ਮਾਰ ਲਵਾਂਗੇ," ਉਸ ਨੇ ਫੌਜਦਾਰ ਨੂਰਦੀਨ ਨੂੰ ਸੁਣਾਉਂਦਿਆਂ ਕਿਹਾ। ਇੰਨੇ ਚਿਰ ਨੂੰ ਨੱਥੇ ਦੇ ਤੀਰਾਂ ਨੇ ਇੰਨੇ ਦੋ ਇਹਨਾਂ ਦੇ ਕੋਈ ਹੋਰ ਘੋੜਸਵਾਰ ਪਾਰ ਬੁਲਾ ਦਿੱਤੇ ਸਨ। ਨੱਥੇ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ ਸੀ। ਜਿਹਦੇ ਵੀ ਤੀਰ ਲੱਗਿਆ, ਉਹ ਪਾਣੀ ਮੰਗਣ ਜੋਗਾ ਵੀ ਨਹੀਂ ਰਿਹਾ। ਗੱਲ ਹੱਥੋਂ ਜਾਂਦੀ ਦੇਖ ਕੇ ਨੂਰਦੀਨ ਨੇ ਫ਼ੌਜ ਨੂੰ ਇਸ਼ਾਰਾ ਕੀਤਾ ਕਿ ਨੱਥੇ ਤੇ ਉਸ ਦੇ ਸਾਥੀਆਂ ਨੂੰ ਚੌਤਰਫ਼ਾ ਘੇਰਾ ਪਾ ਲਓ ਤੇ ਦੋਹਾਂ ਪਾਸਿਆਂ ਤੋਂ ਹੱਲਾ ਬੋਲੋ। ਨੱਥੇ ਨੇ ਵੀ ਤਕਾ ਲਿਆ ਕਿ ਹੁਣ ਮੌਤ ਦਰਾਂ 'ਤੇ ਆਣ ਢੁੱਕੀ ਹੈ। ਉਸ ਨੇ ਰਾਏ ਸਿੰਘ ਨੂੰ ਸਮਝਾਇਆ ਕਿ ਉਹ ਹੇਠਾਂ ਹੀ ਲੁਕ ਕੇ ਬੈਠਾ ਰਹੇ।
ਨੱਥੇ ਨੇ ਤੀਰ ਵਰਸਾਉਣੇ ਸ਼ੁਰੂ ਕੀਤੇ। ਉਹ ਐਸੇ ਰੋਹ ਵਿੱਚ ਤੀਰ ਛੱਡ ਰਿਹਾ ਸੀ ਕਿ ਕੋਈ ਤੀਰ ਤਾਂ ਮੁਗਲ ਸਿਪਾਹੀਆਂ ਦੇ ਸਰੀਰਾਂ ਦੇ ਪਾਰ ਨਿਕਲ ਜਾਂਦੇ ਸਨ। ਨੇੜੇ ਆਏ ਮੁਗਲਾਂ ਨੇ ਉਸ ਦੇ ਸਾਥੀ ਬਰਛਿਆਂ ਵਿੱਚ ਪਰੋ ਰਹੇ ਸਨ। ਪਹਿਰੇਦਾਰ ਤੇ ਸੀਰੀ ਵੀ ਆਪਣੀ ਕਿਰਪਾਨ ਤੇ ਸਲੋਤਰ ਨਾਲ ਸੋਹਣਾ ਮੁਕਾਬਲਾ ਕਰ ਰਹੇ ਹਨ। ਪਰ ਨੱਥੇ ਦੇ ਤੀਰਾਂ ਤੋਂ ਡਰਦੇ ਬਹੁਤੇ ਮੁਗਲ ਸਿਪਾਹੀ ਤਾਂ ਨੇੜੇ ਆ ਹੀ ਨਹੀਂ ਰਹੇ। ਕਾਫ਼ੀ ਚਿਰ ਉਹ ਬਹਾਦਰੀ ਨਾਲ ਜੂਝਦੇ ਰਹੇ, ਪਰ ਰੋਹ ਵਿੱਚ ਖਿੱਚ-ਖਿੱਚ ਕੇ ਤੀਰ ਚਲਾਉਂਦੇ ਨੱਥੇ ਦੀ ਕਮਾਨ ਚੀਲਿਓਂ ਲਹਿ ਗਈ। ਹੁਣ ਭਖੇ ਹੋਏ ਮੈਦਾਨ ਵਿੱਚ ਕਮਾਨ ਚੀਲੇ 'ਤੇ ਚੜ੍ਹਾਉਣ ਦਾ ਸਮਾਂ ਕਿੱਥੇ ਸੀ, ਸੋ ਉਸ ਨੇ ਲੱਕ ਨਾਲ ਬੱਧੀ ਕਿਰਪਾਨ ਕੱਢੀ। ਕੁਝ ਨੇੜੇ ਦੇ ਮੁਗਲਾਂ ਨੂੰ ਉਸ ਨੇ ਤਲਵਾਰ ਦੇ ਫੱਟ ਦੇ ਕੇ ਹੇਠਾਂ ਡਿਗਾਇਆ। ਨੂਰਦੀਨ ਨੇ ਨੱਥੇ ਚੌਧਰੀ ਦੀ ਨਕਾਰਾ ਹੋ ਗਈ ਕਮਾਨ ਦਾ ਪਤਾ ਲੱਗ ਗਿਆ ਤਾਂ ਉਸ ਨੇ ਸਿਪਾਹੀਆਂ ਨੂੰ ਗੋਲੀਆਂ ਚਲਾਉਣ ਦਾ ਇਸ਼ਾਰਾ ਕੀਤਾ। ਜਿਹੜੇ ਬੰਦੂਕਚੀ ਪਹਿਲਾਂ ਨੱਥੇ ਦੇ ਚੀਰਾਂ ਤੋਂ ਤੀਰਾਂ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ ਸਨ, ਉਹਨਾਂ ਨੇ ਮੂਹਰੇ ਆ ਕੇ ਗੋਲੀਆਂ ਵਰ੍ਹਾ ਦਿੱਤੀਆਂ। ਦੋ ਗੋਲੀਆਂ ਨੱਥੇ ਦੇ ਲੱਗੀਆਂ, ਇੱਕ ਮੋਢੇ ਦੇ ਪਾਰ ਹੋ ਗਈ ਤੇ ਦੂਜੀ ਪੱਟ ਵਿੱਚ। ਨੱਥੇ ਦੇ ਤਿੰਨ ਸਾਥੀ, ਉਸ ਦਾ ਪੁੱਤਰ, ਦਰਬਾਨ ਤੇ ਸੀਰੀ ਵੀ ਗੋਲੀਆਂ ਨਾਲ ਡੇਗ ਲਏ। ਨੱਥਾ ਵੀ ਜ਼ਖ਼ਮੀ ਹੋ ਕੇ ਧਰਤੀ 'ਤੇ ਡਿੱਗ ਪਿਆ। ਹੁਣ ਨੱਥੇ ਪੰਚ ਦਾ ਭਾਣਜਾ ਤੇ ਬਾਲ ਰਾਏ ਹੀ ਬਚੇ ਸਨ। ਬਾਲਕ ਨੇ ਹੁਣ ਤੱਕ ਨੱਥੇ ਦੀ ਓਟ ਤਕਾਈ ਹੋਈ ਸੀ। ਉਹ ਲੜਾਈ ਵਿੱਚ ਇੱਕ ਪਲ ਲਈ ਵੀ ਨੱਥੇ ਦੀਆਂ ਲੱਤਾਂ ਤੋਂ ਪਾਸੇ ਨਹੀਂ ਹੋਇਆ ਸੀ, ਪਰ ਹੁਣ ਨੱਥਾ ਆਪ ਡਿੱਗ ਪਿਆ ਸੀ। ਬੰਦੂਕਾਂ ਦੀ ਤਾੜ-ਤਾੜ ਤੋਂ ਸਹਿਮਿਆ ਰਾਏ ਸਿੰਘ ਉੱਥੇ ਹੀ ਛਹਿ ਕੇ ਬੈਠਾ ਰਿਹਾ। ਜਦ ਨੱਥਾ ਤੇ ਉਸਦੇ ਸਾਥੀ ਡਿੱਗ ਪਏ ਤਾਂ ਮੁਗਲਾਂ ਨੇ ਆਪਣੇ ਘੋੜੇ ਆ ਉਹਨਾਂ ਉੱਤੇ ਚੜ੍ਹਾ ਦਿੱਤੇ। ਬਾਲ ਰਾਏ ਸਿੰਘ ਵੀ ਘੋੜਿਆਂ ਦੇ ਪੌੜਾਂ ਹੇਠ ਆ ਰਿਹਾ ਸੀ ਕਿ ਉਸ ਨੇ ਇੱਕ ਘੋੜੇ ਦੇ ਪੌੜ ਨੂੰ ਹੱਥ ਪਾ ਲਿਆ ਤੇ ਘੋੜੇ ਨੂੰ ਤੇ ਘੋੜੇ ਨੇ ਉਸ ਨੂੰ ਵਗਾਹ ਕੇ ਪਰੇ ਮਾਰਿਆ। "ਔਹ ਪਿਆ ਹੈ ਮਹਿਤਾਬ ਸਿੰਘ ਦਾ ਤੁਖ਼ਮ, ਕੁਚਲ ਦਿਓ ਇਸ ਨੂੰ ਸੁੰਮਾਂ ਹੇਠ!" ਹਰਭਗਤ ਨਿਰੰਜਣੀਆ ਚੀਕਿਆ। ਇੱਕ ਮੁਗਲ ਸਿਪਾਹੀ ਨੇ ਤਲਵਾਰ ਦਾ ਵਾਰ ਕੀਤਾ ਤੇ ਰਾਏ ਸਿੰਘ ਦੀ ਗਰਦਨ ਕੱਟੀ ਗਈ। ਦੂਜੇ ਵਾਰ ਨੇ ਉਸ ਦਾ ਮੋਢਾ ਕੱਟ ਦਿੱਤਾ। ਧਰਤੀ 'ਤੇ ਬੇਸੁਰਤ ਪਏ ਹੋਏ ਬਾਲ 'ਤੇ ਇੱਕ ਵਾਰ ਫੇਰ ਕੀਤਾ ਗਿਆ ਤੇ ਤਲਵਾਰ ਦੀ ਪਿਪਲਾ ਉਸ ਦੇ ਮੋਢੇ ਨੂੰ ਚੀਰ ਕੇ ਹੇਠਾਂ ਧਰਤੀ ਵਿੱਚ ਧੱਸ ਗਈ। ਲਹੂ ਨਾਲ ਲੱਥ-ਪੱਥ ਬਾਲ ਰਾਏ ਸਿੰਘ ਨੂੰ ਮਰਿਆ ਜਾਣ ਕੇ ਮੁਗਲ ਟੁਕੜੀ ਉੱਥੋਂ ਚਲੀ ਗਈ। ਪਰ ਕਲਗੀਧਰ ਜੀਆਂ ਦੀ ਕੋਈ ਮਿਹਰ ਦੀ ਨਿਗਾਹ ਕਿ ਬਾਲ ਦੀ ਸਾਹ ਰਗ ਨਹੀਂ ਕੱਟੀ ਗਈ ਸੀ। ਸਾਗ ਵੇਚਦੀ ਹੋਈ ਇੱਕ ਕੰਬੋਇਨ ਮਾਈ ਇੱਧਰ ਦੀ ਲੰਘ ਰਹੀ ਸੀ। ਜਦ ਉਸਨੇ ਲਾਸ਼ਾਂ ਪਈਆਂ ਦੇਖੀਆਂ ਤੇ ਉਸਦੀ ਨਿਗਾਹ ਬਾਲ ਉੱਤੇ ਗਈ ਤਾਂ ਉਹ ਤਰਸ ਦੇ ਘਰ ਵਿੱਚ ਆ ਕੇ ਬਾਲ ਵੱਲ ਭੱਜੀ। ਬੱਚੇ ਦੀ ਨਬਜ਼ ਚੱਲ ਰਹੀ ਸੀ, ਸੋ ਉਸ ਮਾਈ ਨੇ ਬਾਲ ਨੂੰ ਚੁੱਕਿਆ ਤੇ ਆਪਣੇ ਘਰ ਲੈ ਆਈ। ਥੋੜ੍ਹੀ ਬਹੁਤ ਪੁੱਛ ਪੜਤਾਲ ਕਰਨ ਪਿੱਛੋਂ ਬੀਬੀ ਨੂੰ ਪਤਾ ਲੱਗਿਆ ਕਿ ਇਸ ਬਾਲ ਦਾ ਇੱਕ ਭਰਾ ਰੁਡਿਆਲੇ ਰਹਿੰਦਾ ਹੈ। ਉਹ ਬਾਲ ਨੂੰ ਉਸ ਕੋਲ ਲੈ ਗਈ।
ਉਹਨਾਂ ਨੇ ਰਾਏ ਸਿੰਘ ਨੂੰ ਪਛਾਣ ਲਿਆ ਤੇ ਤੁਰੰਤ ਮੋਚੀ ਨੂੰ ਸੱਦ ਕੇ ਉਸ ਦੇ ਜ਼ਖਮ ਸਿਵਾਏ। ਸੱਚੇ ਸਤਿਗੁਰੂ ਕਲਗੀਧਰ ਪਿਤਾ ਜੀ ਮਹਾਰਾਜ ਦੀ ਮਿਹਰ ਹੋਈ ਕਿ ਭਾਈ ਮਹਿਤਾਬ ਸਿੰਘ ਦਾ ਬਾਲ ਭਾਈ ਰਾਏ ਸਿੰਘ ਐਸੇ ਭਿਆਨਕ ਹਮਲੇ ਵਿੱਚੋਂ ਵੀ ਬਚ ਗਿਆ ਤੇ ਨੱਥੇ ਚੌਧਰੀ ਹੋਣਾਂ ਦੀ ਮਸ਼ੱਕਤ ਵੀ ਅਜਾਈਂ ਨਹੀਂ ਗਈ। ਤੇ ਉਸ ਬਾਲ ਦੇ ਬਚ ਜਾਣ ਕਰਕੇ ਹੀ ਅੱਜ ਮੈਂ ਇੱਥੇ ਬੈਠਾ ਤੁਹਾਨੂੰ ਕਥਾ ਸੁਣਾ ਰਿਹਾ ਹਾਂ। ਉਹ ਬਾਲ ਰਾਏ ਸਿੰਘ ਮੇਰੇ ਪਿਤਾ ਜੀ ਸਨ। ਤੁਸੀਂ ਭਾਈ ਮਹਿਤਾਬ ਸਿੰਘ ਜੀ ਦੇ ਪੋਤਰੇ ਹੋ? ਇੰਦਰਜੀਤ ਸਿੰਘ ਬੋਲਿਆ। ਹਾਂ, ਉਹ ਮੇਰੇ ਦਾਦਾ ਸਨ। ਵਾਹ, ਸਾਡੇ ਧੰਨ ਭਾਗ। ਤੇ ਅੱਜ ਆਪਾਂ ਤੇਰ੍ਹਵਾਂ ਭਾਗ ਪੜ੍ਹ ਲਿਆ ਹੈ। ਅਗਲੀ ਵਾਰ ਆਪਾਂ ਚੌਦ੍ਹਵਾਂ ਭਾਗ ਚਿੱਠੀ ਲਿਖੈ ਯੋ ਸਿੰਘ ਬੋਤਾ ਪੜ੍ਹਾਂਗੇ। ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ, ਜ਼ਰੂਰ ਜਾ ਕੇ ਦੂਜੀਆਂ ਵੀ ਸੁਣਨੀਆਂ ਤੇ ਸਾਡੇ ਚੈਨਲ ਨੂੰ like, share, comments and subscribe ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।